ਕਿਹੜੇ ਪਿੰਡ ਤੋਂ ਕੀ ਮਾਮਲਾ ਹੋਇਆ ਊਲਰ ਪਿੰਡ ਆ ਜਿਲ੍ਹਾ ਮੁਕਸਰਾ ਤੇ ਸਾਨੂੰ ਇਹਦਾ ਕੋਈ ਪਤਾ ਨਹੀਂ ਜੋ ਫਾਇਰ ਵੱਜੇ ਸੰਤ ਤੋਂ ਉਹ ਪਤਾ ਲੱਗਾ ਖੜਕਾ ਹੋਇਆ ਤੇ ਰਾਂਝਾ ਹੈ ਪੁਰਾਣੀ ਸੀ ਕੋਈ ਮਾੜੀ ਮੁੱਟੀ ਇਹਨਾਂ ਦੀ ਕੋਈ ਠੀਕ ਕੀ ਬੰਨ ਵਾਲੇ ਦਾ ਕੀ ਨਾਮ ਹੈ ਬੂਟਾ ਸਿੰਘ ਆ ਜੀ ਬੂਟਾ ਸਿੰਘ ਕਿੰਨੀ ਉਮਰ ਸੀ ਕਿੰਨੇ ਬੱਚੇ ਹੈ ਪਰਿਵਾਰ ਕੀ ਬੱਚੇ ਦੇ 5 ਕੁੜੀਆਂ ਇੱਕ ਮੁੰਡਾ ਮੁੰਡਾ ਛੋਟਾ ਜਿਹਾ ਛੋਟੀਆਂ ਛੋਟੀਆਂ ਕੁੜੀਆਂ ਕੁੜੀ ਵੱਡੀ ਆ ਠੀਕ ਕਿੰਨੇ ਵੱਲੋਂ ਗੋਲੀ ਮਾਰੀ ਗਈ ਬਲਵਰ ਸਿੰਘ ਵੱਲੋਂ ਮਾਰ ਗਈ ਉਹਨਾਂ ਦਾ ਪੁਰਾਣੀ ਕੋਈ ਨੰਚਸ਼ ਕੀ ਪੁਰਾਣੀ ਕੋਈ ਮਾੜੀ ਮੋਟੀ ਪਹਿਲਾਂ ਸੀ ਕੋਈ ਇੰਨੀ ਜ਼ਿਆਦਾ ਹੈ ਨਹੀਂ ਤੂੰ ਪੁਰਾਣੀ ਮੋਟੀ ਸੀ ਹੁੰਦਾ ਨਾ ਨਹੀਂ ਤੇ ਬਲਵਰ ਕੀ ਕੰਮ ਕਰਦਾ ਕਰੋ ਦਾੜੀ ਟੱਪੇ ਦਾ ਹੀ ਕਰਦਾ ਜੀ ਅੱਛਾ ਹਾਂ ਜੀ ਇੱਕ ਘਟਨਾ ਕਿੱਥੇ ਹੋਈ ਹੈ ਜਿਹੜੀ ਘਰੇ ਹੋਈ ਹੈ ਇਹ ਕਿਹਦੇ ਘਰੇ ਇਹ ਜਸਕਰਨ ਸਿੰਘ ਆ ਜੀ ਜਸਕਰਨ ਸਿੰਘ ਦੇ ਘਰੇ ਆ ਬਲਵਰ ਸਿੰਘ ਆ ਜਿਹੜਾ ਉਹ ਜਸਕਰਨ ਸਿੰਘ ਦਾ ਲੜਕਾ ਹੈ ਜਿਹੜੇ ਮਤਲਬ ਕਿ ਵਿਕਪਨ ਨੇ ਫਾਇਰ ਕੀਤਾ ਉਹ ਦੱਸਦਾ ਕਿ ਉਹਦੇ ਡੈਡੀ ਦਾ ਸੀ ਆ ਜੀ ਬਲਵਰ ਸਿੰਘ ਦਾ ਬਲਵਰ ਸਿੰਘ ਮਤਲਬ ਇਹਦੀ ਉਮਰ ਹੋਊਗੀ 20 ਦੇ ਨੇੜੇ ਤੇ 20 22 ਬਸ ਇੱਥੇ ਹੋਊਗੀ ਕੀ ਨਾਮ ਹੈ ਜੀ ਕੀ ਕਟਣਾ ਹੋਈ ਹੈ ਕੀ ਮਾਮਲਾ ਬੋਲੋ ਮੈਂ 10 10 ਇਹ ਕੋਲ ਮੇਰਾ ਨਾਮ ਦਲਜੀਤ ਆ ਮੇਰੇ ਘਰੋਂ ਲਈਦਾ ਨਾ ਭੁੱਟਾ ਏ ਮੇਰੇ ਘਰ ਪੰਜ ਕੁੜੀਆਂ ਪੰਜਾਂ ਦਾ ਛੋਟਾ ਮੇਰਾ ਮੁੰਡਾ ਏ ਤੇ ਮੇਰੇ ਦੇਵਰ ਦੇ ਘਰ ਵਾਲੀ ਨਾ ਮੈਸੇਜ ਕਰੀ ਆਂਦਾ ਸੀਗਾ ਕਹਿੰਦਾ ਤੂੰ ਮੇਰੇ ਨਾਲ ਗੱਲ ਕਰ ਲ ਆਹਦੀ ਮੈਂ ਮੰਨੂ ਨੂੰ ਦੱਸੂਗੀ ਆਹਦੀ ਮੈਂ ਮੰਨੂ ਬੋਨੇ ਮੰਨੂ ਇਹਦੇ ਫੋਨ ਤੇ ਜਦੋਂ ਮੈਸੇਜ ਕੀਤਾ ਆਂਦੀ ਮੈਂ ਮੰਨੂ ਦੇ ਘਰੋਂ ਬੋਲਦੀ ਆਂ ਕਿ ਇਹਨੂੰ ਆ ਤਾਂ ਆਦੀ ਮੈਂ ਨਹੀਂ ਤੇ ਨਾਲ ਗੱਲ ਕਰ ਲਈ ਮਰ ਕੇ ਆਂਦਾ ਕਿ ਦੂਜੀ ਕੁੜੀ ਨਾਲ ਮੇਰੀ ਗੱਲ ਕਰਾਂ ਲਈ ਮੈਂ ਤੁਹਾਡੇ ਘਰੇ ਆ ਜਾਊਂਗਾ ਕਿ ਨਾ ਤੂੰ ਗੱਲ ਕਰਾਈ ਤਾਂ ਅੱਜ ਫਿਰ ਘਰ ਕਿਵੇਂ ਗਏ ਜਿਹੜੇ ਤੁਹਾਡੀ ਘਰ ਉਹ ਜਦੋਂ ਉਹਨੇ ਦੱਸਿਆ ਮੇਰੇ ਦਿਓਰ ਨੂੰ ਇਹਨੇ ਦੱਸਤਾ ਨਹੀਂ ਨਵਿਆ ਮੁੰਡਾ ਮੈਨੂੰ ਮੈਸੇਜ ਕਰੀ ਜਾਂਦਾ ਤਾਂ ਫੋਨ ਲੈ ਕੇ ਉਹਨਾਂ ਦੇ ਘਰੇ ਉੱਠ ਗਿਆ ਕਹਿੰਦਾ ਮੈਂ ਉਹਨੂੰ ਵਿਖਾ ਕੇ ਉਹਨਾਂ ਮੈਂ ਸਬੂਤ ਲੈ ਕੇ ਜਾਂਦਾ ਨਾਲ ਵੀ ਤੂੰ ਸਾਡੇ ਘਰੇ ਮੈਸੇਜ ਕਿਉਂ ਕਰਦਾ ਹੈਗਾ ਤੇ ਮਗਰੇ ਮੈਂ ਜਾਵੜੀ ਮਗਰੇ ਮੇਰੇ ਮੇਰੇ ਘਰ ਵਾਲਾ ਉੱਠ ਗਿਆ ਮੰਗਣਾ ਪਤੜ ਕੇ ਚੇਰ ਮਹੀਨਾ ਦੇ ਘਰੇ ਚੱਲਾਂਗੇ ਮੈਂ ਕਹਾਂ ਪਾ ਉਹਨੂੰ ਦੱਸਾਂ ਕਿ ਪੰਚਾਇਤ ਵਿੱਚ ਸੱਦ ਕੇ ਇਹਨੂੰ ਪੁੱਛਾਂਗੇ ਵੀ ਤੂੰ ਸਾਡੇ ਘਰੇ ਕਿਉਂ ਮੈਸੇਜ ਕਰੀ ਜਾਂਦਾ ਇਹ ਤਾਂ ਉਹਦੇ ਨੂੰ ਮੈਸੇਜ ਚ ਚੈੱਕ ਦਿਖਾਉਣ ਗਈ ਸੀ ਜਿਵੇਂ ਸਬੂਤ ਆ ਤੇਰਾ ਸਾਡੇ ਕੋਲੇ ਵੀ ਤੂੰ ਕਿਉਂ ਮੈਸੇਜ ਕਰੀ ਜਾਂਦਾ ਇਹ ਤੇ ਜਾਨੂ ਕੀ ਪਤਾ ਸੀਗਾ ਵੀ ਉਹ ਗੰਬਦੂਖ ਲਈ ਬੈਠਾ ਉਹ ਪਹਿਲਾਂ ਹੀ ਸਾਡਾਂ ਦਾ ਚਾਚ ਚਾਚੀ ਬੈਠਾ ਸਾਨੂੰ ਮਾਪਦੀਆਂ ਹੇ ਤੁਹਾਡੇ ਕਿੰਨੇ ਬੱਚੇ ਮੇਰੇਆਂ 5 ਗੁੱਡੀਆਂ ਇੱਕ ਬڑا 6 ਬੈਡ ਬਰਾ ਕਹਤਾ ਬੁੰਦਾ 2556 ਕੁੜੀਆਂ ਤੋਂ ਪਹਿਲਾਂ ਵੀ ਕੋਈ ਲੜਾਈ ਝਗੜਾ ਹੋਇਆ ਇਹਦੇ ਨਾਲ ਹਾਂਜੀ ਪਹਿਲਾਂ ਮੇਰੀ ਬੇਟੀ ਦੇ ਦੀ ਸ਼ਾਦੀ ਰਗਵਾਈ ਸੀਗੀ ਕਹਿੰਦਾ ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰਦੀ ਤਾਂ ਮੈਂ ਤੇਰਾ ਵਿਆਹ ਨਹੀਂ ਹੋਣ ਦਿੰਦਾਗਾ ਮੇਰੇ ਘਰ ਵਾਲੇ ਦੇ ਸਿਰ ਤੇ 7:00 ਵਜੇ ਸੀਗੀ ਉਹ ਤੇ ਦਾਤਾ ਕਰਕੇ ਛੋਟੀ ਉਮਰ 'ਚ ਮੈਂ ਵਿਆਹ ਕਰਦੀ ਸੀਗੀ ਤੈਨੂੰ ਆਦਾ ਸੀ ਤੂੰ ਮੇਰੇ ਨਾਲ ਗੱਲ ਕਰ ਤਵ ਜੀ ਮਨਾ ਕਰ ਦਿੱਤਾ ਤੇ ਸਾਨੇ ਉਹਨੇ ਮੁੜ ਕੇ ਦੂਜਾ ਮੰਗੋ ਸ਼ਿਕਾਇਤ ਕਰਦੀ ਕਿ ਨਾ ਛੋਟੀ ਉਮਰ ਦੇ ਵਿਆਹ ਆ ਦੇਖੋ ਜੀ ਅੱਜ ਅਸੀਂ ਹੁਣ ਮੌਜੂਦ ਹੈਗੇ ਆ ਭੁੱਲਰਪਿੰਡ ਇੱਥੇ ਜੋ ਇਨੀਸ਼ੀਅਲੀ ਪਤਾ ਲੱਗਿਆ ਡਿਸੀਜ਼ਡ ਪਰਸਨ ਹੈ ਬੂਟਾ ਸਿੰਘ ਉਹਦੀ ਕੋਈ ਬੇਟੀ ਦਾ ਜਿਹੜਾ ਅਕਿਊਜ਼ਡ ਹੈਗਾ ਮਲਬਰ ਇਹਦੇ ਨਾਲ ਕੋ ਲਵ ਫੇਅਰ ਚੱਲ ਰਿਹਾ ਸੀ ਉਹਦੇ ਤੋਂ ਇਹਨਾਂ ਦੀ ਕੋ ਪ੍ਰਾਣੀ ਐਨਿਮੀਟੀ ਸੀ ਉਸੇ ਦੇ ਰਿਗਾਰਡਿੰਗ ਹੀ ਅੱਜ ਇਹ ਬੂਟਾ ਔਰ ਇਹਦਾ ਬ੍ਰਦਰ ਹੈ ਮੰਦੀ ਇਹ ਇਹਨਾਂ ਦੇ ਬਲਬਰ ਦੇ ਘਰ ਐਂਟਰ ਹੋਏ ਇਹਨਾਂ ਦੀ ਕਹਾਣੀ ਸੁਣੀ ਹੋਈ ਹੈ ਉਸ ਤੋਂ ਗੱਲ ਇੱਥੇ ਵਧੀ ਕੀ ਉਹ ਬਲਬਰ ਨੇ ਤੇ ਫਾਇਰ ਕਰਤਾ ਜਿਹੜਾ ਬੂਟਾ ਉਹ ਇੱਥੋਂ ਅਪੀਅਰਸ ਟੂ ਬੀ ਡੈਡ ਉਹ ਸਿਵਲ ਹਸਪੀਟਲ ਪੇਜ ਜਾ ਚੁੱਕੇ ਔਰ ਜਿਹੜਾ ਸੀਗਾ ਇਹਦਾ ਛੋਟਾ ਬ੍ਰਦਰ ਮਨਦੀਪ ਉਹ ਇਨੀਸ਼ੀਅਲੀ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ ਉੱਥੋਂ ਬਾਅਦ ਹੁਣ ਉਹਨੂੰ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ ਜੀ ਮਤਲਬ ਸਰ ਜਿਹੜਾ ਡੈਡ ਦਾ ਲਿਕਾ ਸਿੰਘ ਇਹ ਕੰਮ ਕੀ ਕਰਦੇ ਸੀ ਅ ਕੰਮ ਤਾਂ ਇਹਨਾਂ ਦਾ ਕੋਈ ਡੈੜੀ ਮਜ਼ਦੂਰੀ ਦਾ ਹੀ ਕੰਮ ਸੀਗਾ ਜਿਹੜਾ ਜਿਹੜੇ ਤੇ ਅਲੀਗੇਸ਼ਨਸ ਲੱਗ ਰਹੇ ਲੜਕੇ ਤੇ ਅਕਿਊਜ਼ ਤੇ ਬਲਬਰ ਉਹ ਵੀ ਡੈੜੀ ਮਜ਼ਦੂਰੀ ਦਾ ਕੰਮ ਕਰਦਾ ਸੀ ਕਿੰਨੇ ਬੱਚੇ ਆ ਜਿਨਾਂ ਦੀ ਮੌਤ ਹੋਈ ਹੈ ਜਾਂ ਜ਼ਖਮੀ ਹੈ ਅ ਦੇਖੋ ਜੀ 2 ਪਰਸਨ ਹੈ ਜਿਨ੍ਹਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ ਇੱਕ ਜਿਹੜਾ ਪਰਸਨ ਹੈ ਬੂਟਾ ਸਿੰਘ ਉਹਨੂੰ ਅਸੀਂ ਭੇਜਿਆ ਉਹ ਅਪੀਅਰਸ ਟੂ ਬੀ ਡੈਡ ਹੈ ਬਾਕੀ ਕਲੀਨਿਕਲੀ ਡਾਕਟਰਸ ਦੱਸਣਗੇ ਔਰ ਸੈਕਿੰਡ ਸੀ ਜਿਹੜਾ ਮਨਦੀਪ ਸਿੰਘ ਮੈਂ ਤੁਹਾਨੂੰ ਦੱਸਿਆ ਕਿ ਉਹ ਇੰਜਰਡ ਸੀ ਉਹ ਪਹਿਲਾਂ ਸੀ ਸਵਲੋ ਹਸਪੀਟਲ ਐਡਮਿਟ ਕਰਵਾਤਾ ਸੀ ਉੱਥੋਂ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ ਵੈਪਨ ਕਿਹੜਾ ਵਰਤਿਆ ਗਿਆ ਪਤਾ ਨਹੀਂ ਅ ਵੈਪਨ ਜੀ ਇਨੀਸ਼ੀਅਲੀ ਸਾਨੂੰ ਜੋ ਜਿਵੇਂ ਉਹਦੀ ਇੰਜਰੀ ਦਿਖਦੀ ਹੈ 12 ਬੋਰ ਦਾ ਫਾਇਰ ਹੋਇਆ ਕਿੰਨੇ ਫਾਇਰ ਹੋਏ ਕਿ ਕਿਸੇ ਤਰ੍ਹਾਂ ਪਤਾ ਨਹੀਂ ਫਾਇਰ ਦੋ ਫਾਇਰ ਹੋਏ ਇੱਕ ਬੂਟਾ ਸਿੰਘ ਦੇ ਹਿੱਟ ਕੀਤਾ ਔਰ ਇੱਕ ਜਿਹੜਾ ਮਨਦੀਪ ਸਿੰਘ ਦੇ ਹਿੱਟ ਸਰ ਵੈਪਨ ਕੀ ਦਾ ਸੀ ਉਹ ਬਰਬਰ ਦਾ ਸੀ ਜਾਂ ਮੋਟਾ ਸਿੰਘ ਕਰਿਆ ਸੀ ਨਹੀਂ ਨਹੀਂ ਉਹ ਜੋ ਪਤਾ ਲੱਗਿਆ ਜਿਹੜਾ ਹੈ ਬਲਬਰ